ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਾਡਾ ਰੱਤਾ, ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਇਹਦੇ ਵਿੱਚ ਜਿਹੜੇ ਬਾਹਰ ਲੋਕੀ ਚੀਜ਼ਾਂ ਲੈ ਕੇ ਡੇਰਿਆਂ ਤੇ ਆਉਣ ਡਏ ਨੇ, ਸੜਕਾਂ ਦੇ ਉੱਤੇ, ਅੱਡਿਆਂ 'ਚ, ਉਹ ਚੀਜ਼ਾਂ ਖੋਹ ਮਾਹੀ ਪੈਣ ਡਈ ਆ। ਉਹ ਭੈਣ ਭਰਾ ਜਿਹੜੇ ਲਿਆਉਣ ਡਏ ਨੇ, ਮਿਹਰਬਾਨੀ ਕਰਕੇ 2 ਦਿਨ ਬਾਅਦ ਲਿਆਉਣ। ਜਿਹੜੇ ਕੋਈ ਮੁੰਡੇ ਤਗੜੇ ਲੈ ਆਉਂਦੇ ਆ ਤੇ ਉਹਨਾਂ ਕੋਲ ਪਿੰਡ 'ਚ ਅਸੀਂ ਮੰਗ ਲਈਏ ਤੇ ਉਹ ਆਂਹਦੇ ਨੇ, ਤੁਹਾਨੂੰ ਤਾਪ ਚੜ੍ਹਿਆ ਵਾ, ਤੁਹਾਡੇ ਕੋਲ ਨਹੀਂ ਉੱਥੇ ਜਾਇਆ ਜਾਂਦਾ।
ਬਾਕੀ ਵੀਰ ਜੀ ਬੇਨਤੀ ਆ ਵੀ ਅੱਜ ਤਰੀਕ 8 ਆ, 30/8। ਬਾਕੀ ਆ ਡੇਰਿਆਂ ਦਾ ਹਾਲ ਜਿਹੜੀ ਆ ਬਹੁਤ ਮਾੜੀ ਆ ਇਸ ਵੇਲੇ। ਆ ਜਿੰਨੇ ਵੀ ਅਸੀਂ ਡੇਰਿਆਂ ਤੇ ਫਿਰ ਕੇ ਆਏ ਆ, ਬਹੁਤ ਪਾਣੀ ਆ ਜੇ। ਜਿੰਨਾ ਵੀ ਸਮਾਨ ਤੁਸੀਂ ਲੈ ਕੇ ਆਉਣ ਡਏ ਹੋ ਰੋਡਾਂ ਦੇ ਉੱਤੇ, ਉਹ ਸਭ ਬਾਹਰ ਦੇ ਪਿੰਡਾਂ ਦੇ ਲੋਕ ਜਿਹੜੇ ਆ ਉਹ ਲੈ ਕੇ ਜਾਣ ਡਏ। ਪਿੰਡਾਂ 'ਚ ਕੋਈ ਸਹੂਲਤ ਨਹੀਂ ਮਿਲਣ ਡਈ। ਬਾਕੀ 2 ਦਿਨ ਤੁਸੀਂ ਰੁਕ ਜਾਓ, 2 ਦਿਨ ਦੇ ਬਾਅਦ 'ਚ ਪਿੰਡਾਂ 'ਚ ਆਓ, ਆਣ ਕੇ ਲੋਕਾਂ ਨੂੰ ਸਹੂਲਤ ਦਿਓ। ਜੋ ਲੋਕਾਂ ਦਾ ਮਾਲ ਡੰਗਰ ਆ, ਇਸ ਵੇਲੇ ਬਹੁਤ ਮਾੜਾ ਹਾਲ ਆ, ਪੱਠਾ ਕਿਸੇ ਨੂੰ ਮਿਲ ਨਹੀਂ ਡਿਆ। ਲੋਕਾਂ ਦੇ ਭੁੱਖੇ ਡੰਗਰ ਬੱਝੇ ਆ ਰੋਡਾਂ ਦੇ ਉੱਤੇ। ਇਹ ਚੀਜ਼ਾਂ ਨਾ ਦਿਓ, ਪਿੰਡਾਂ 'ਚ ਆਓ 2 ਦਿਨ ਦੇ ਬਾਅਦ 'ਚ, ਬਾਕੀ ਲੋਕਾਂ ਨੂੰ ਦਿਓ। ਲੋਕ ਸੁਣਨੇ ਵੀ ਆ, ਸਭ ਡੇਰਿਆਂ ਤੇ ਫਸੇ ਨੇ। ਬਾਕੀ ਪਾਣੀ ਅਜੇ ਜੋ ਇਹਦਾ ਥੋੜ੍ਹਾ ਥੋੜ੍ਹਾ ਲੱਥਾ ਵਾ, ਥੋੜ੍ਹਾ ਥੋੜ੍ਹਾ ਨੰਗੇ ਹੋਏ ਆ। 2 ਦਿਨ ਦੇ ਬਾਅਦ 'ਚ ਆਓ, 2 ਦਿਨ ਦੇ ਆਣ ਕੇ ਬਾਅਦ 'ਚ ਲੋਕਾਂ ਨੂੰ ਜਿੰਨੀ ਤੁਹਾਡੀ ਸਹੂਲਤ ਆ, ਆਣ ਕੇ ਪਿੰਡਾਂ 'ਚ ਵੀਰ ਜੀ ਲੋਕਾਂ ਨੂੰ ਦਿਓ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।